ਸਤਿ ਸ਼੍ਰੀ ਅਕਾਲ ਜੀ। ਅੱਜ ਹੈਗਾ ਜੀ ਮੇਰੀ ਵਲੌਗਿੰਗ ਦਾ ਸੈਕਿੰਡ ਡੇ। ਮੈਂ ਤੁਹਾਨੂੰ ਕੱਲ ਦੱਸਿਆ ਸੀ ਹਨਾ ਕਿ ਆਪਾਂ ਐਮਰਜੈਂਸੀ ਦੋ ਸੂਟ ਲਹਾਉਣੇ ਸੀ, ਇਸ ਕਰਕੇ ਅਸੀਂ ਕਾਰੀਗਰਾਂ ਦੀ ਹੈਲਪ ਵੀ ਕਰ ਰਹੇ ਸੀ, ਉਹਨਾਂ ਨੂੰ ਮਟੀਰੀਅਲ ਭਰ ਭਰ ਕੇ ਦੇ ਰਹੇ ਸੀ। ਤਾਂ ਸਾਡੇ ਉਸ ਮਿਹਨਤ ਨੇ ਰੰਗ ਲਿਆਂਦਾ। ਕੱਲ ਆਪਾਂ ਇਹ ਦੋਹੇ ਸੂਟ ਜਿਹੜੇ ਹੈਗੇ ਨੇ ਨਾ ਲਹਾਤੇ ਸੀ। ਇਹ ਤਾਂ ਉਹਨਾਂ ਦਾ 2.5 ਸਾਲ ਦਾ ਬੱਚਾ ਹੈ ਬੇਟੀ, ਇਹ ਤਾਂ ਉਹਦਾ ਸੂਟ ਹੈ ਜੀ, ਜਿਹਦੇ ਉੱਪਰ ਆਪਾਂ ਐਦਾਂ ਡਿਜ਼ਾਈਨਿੰਗ ਕੀਤੀ ਆ, 2-2.5 ਸਾਲ ਦੇ ਬੱਚੇ ਦਾ ਇਹ। ਤੇ ਇਹ ਹੈਗਾ ਜੀ ਉਹਨਾਂ ਦੀ ਮੰਮਾ ਦਾ ਸੂਟ, ਬਹੁਤ ਹੀ ਪਿਆਰਾ ਬਣ ਕੇ ਰੈਡੀ ਹੋਇਆ। ਜਦੋਂ ਤੁਸੀਂ ਕਿਸੇ ਕੰਮ ਤੇ ਮਿਹਨਤ ਕਰਦੇ ਹੋ ਨਾ, ਤੇ ਫਿਰ ਉਸ ਮਿਹਨਤ ਦਾ ਫਲ ਤੁਹਾਨੂੰ ਐਦਾਂ ਦਾ ਮਿਲਦਾ, ਤਾਂ ਬਹੁਤ ਖੁਸ਼ੀ ਹੁੰਦੀ ਹੈ। ਇਹ ਉਹਨਾਂ ਦੀ ਮੰਮਾ ਦਾ ਸੂਟ ਹੈ ਜੀ। ਇਹ ਸਾਡੇ ਪਿਆਰੇ ਜਿਹੇ ਕਲਾਇੰਟ ਨੇ ਜੀ, ਫੋਰਨ ਦੇ ਨੇ। ਤਾਂ ਅਸੀਂ ਇਹ ਸੂਟ ਮਤਲਬ ਕੱਲ ਇਹ ਲਹਾਏ ਆ, ਹੁਣ ਅੱਜ ਅਸੀਂ ਇਹਨਾਂ ਨੂੰ ਸਟਿਚ ਕਰਵਾਵਾਂਗੇ। ਉਸ ਤੋਂ ਬਾਅਦ ਅਸੀਂ ਪੂਰੀ ਲੁੱਕ ਵਿਦ ਦੁਪੱਟਾ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਇਹਨਾਂ ਸੂਟਸ ਦੀ ਲੁੱਕ ਕਿਹੋ ਜਿਹੀ ਆਈ ਆ ਬਣ ਕੇ, ਕਿਉਂਕਿ ਬਣੀਆਂ ਹੋਈਆਂ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇ। ਇਹ ਦੋਨੇ ਸੂਟ ਕੱਲ ਲਹਾ ਕੇ ਸ਼ਾਮ ਨੂੰ ਅਸੀਂ, ਕਿਉਂਕਿ ਫਿਰ ਵਲੌਗਿੰਗ ਉਦੋਂ ਪੋਸੀਬਲ ਨਹੀਂ ਹੁੰਦੀ, ਅਸੀਂ ਬੁਟੀਕ ਵੀ ਸੰਭਾਲਣਾ ਸੀ, ਆਰਡਰ ਵੀ ਦੇਖਣੇ ਸੀ। ਇਹ ਦੋਨੇ ਸੂਟ ਕੰਪਲੀਟ ਹੋ ਕੇ ਆਹ ਆਪਾਂ ਵੈਲਵਟ ਦਾ ਸੂਟ ਲਗਾ ਲਿਆ ਜੀ, ਜਿਹੜੇ ਤੇ ਅਸੀਂ ਸਵੇਰ ਤੋਂ ਮਿਹਨਤ ਕਰੀ ਜਾਂਦੇ ਆ ਮਟੀਰੀਅਲ ਭਰ ਭਰ ਦੇਣ ਦੀ। ਤਾਂ ਇਹ ਸਾਡਾ ਵੈਲਵਟ ਵਾਲਾ ਜਿਹੜਾ ਸੂਟ ਸੀ, ਕਲੀਆਂ ਵਾਲਾ ਡਿਜ਼ਾਈਨ ਸੀ ਜੀ, ਇਹ ਵੈਲਵਟ ਦਾ ਅਸੀਂ ਲਾਤਾ। ਤੇ ਅੱਜ ਵੀ ਆਪਾਂ ਦੋ ਸੂਟ ਰੈਡੀ ਕਰਨੇ ਆ ਜੀ। ਤੁਸੀਂ ਕਹੋਗੇ ਕਿ ਤੁਹਾਡਾ ਤਾਂ ਕੰਮ ਮਤਲਬ ਇੰਨਾ ਨਾ, ਕਿਉਂਕਿ ਈਦ ਦੀਆਂ ਛੁੱਟੀਆਂ ਕਰਕੇ ਕਾਰੀਗਰ ਗਏ ਵੇ ਸੀ ਹਨਾ, ਉਹਦੇ ਕਰਕੇ ਕਾਰੀਗਰਾਂ ਨੂੰ ਵੀ ਟਾਈਮ ਲੱਗ ਗਿਆ ਗਿਆਂ ਨੂੰ ਆਪਣੇ ਬਰੇਲੀ ਹਨਾ, ਉੱਥੇ ਵਾਪਸ ਗਏ, ਕਿਉਂਕਿ ਚਲੋ ਉਹਨਾਂ ਦਾ ਵੀ ਤਿਉਹਾਰ ਸੀ, ਉਹਨਾਂ ਨੇ ਵੀ ਮਨਾਉਣਾ ਸੀ। ਆਪਾਂ ਵੀ ਤਾਂ ਵਿਸਾਖੀ ਕਰਕੇ ਦੇਖੋ ਬੁਟੀਕ ਬੰਦ ਕੀਤਾ ਸੀ, ਤਾਂ ਉਹਨਾਂ ਦੀਆਂ ਛੁੱਟੀਆਂ ਵੀ ਬਣਦੀਆਂ ਸੀ। ਉਹਦੇ ਕਰਕੇ ਕੰਮ ਦਾ ਜਿਹੜਾ ਲੋਡ ਆ ਉਹ ਐਕਸਟਰਾ ਹੋ ਗਿਆ ਸਾਡੇ ਤੇ, ਤਾਂ ਕਰਕੇ ਸਾਨੂੰ ਇਸ ਵਿੱਚ ਹੈਲਪ ਕਰਨੀ ਪੈ ਰਹੀ ਆ। ਇਹ ਸੂਟ ਲਾਹ ਕੇ ਇਹ ਆਲਮੋਸਟ ਡਨ ਹੀ ਆ ਹਨਾ, ਇਹਦੀਆਂ ਬਾਹਾਂ ਰਹਿ ਗਈਆਂ ਕੱਲੀਆਂ। ਉਸ ਤੋਂ ਬਾਅਦ ਤੁਸੀਂ ਦੇਖੋਗੇ ਅੱਡੇ ਤੇ ਇੱਕ ਸੂਟ ਸਾਡਾ ਹੋਰ ਰੈਡੀ ਪਿਆ, ਜਿਹੜਾ ਇਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਮਤਲਬ ਆਹ ਸੂਟ ਉਤਾਰਨ ਸਾਰ ਅਸੀਂ ਉਹਨੂੰ ਨਾਲ ਦੀ ਨਾਲ ਲਗਾ ਦੇਣਾ। ਉਹਦਾ ਡਿਜ਼ਾਈਨ ਥੋੜਾ ਹੈਵੀ ਆ, ਇਹ ਥੋੜਾ ਹਲਕਾ ਸੀ, ਅਸੀਂ ਪਹਿਲਾਂ ਇਹਨੂੰ ਡਨ ਕਰ ਰਹੇ ਆ। ਤਾਂ ਬਣੇ ਰਹੋ ਸਾਡੇ ਨਾਲ ਪੂਰੇ ਸੂਟ ਦੀਆਂ ਪੂਰੀ ਲੁੱਕ ਵਿਦ ਦੁਪੱਟਾ ਸਟਿਚ ਕਰਕੇ, ਜਾਂ ਜਦੋਂ ਵੀ ਸੂਟ ਰੈਡੀ ਹੋਣਗੇ ਆਪਾਂ ਟਾਈਮ ਟੂ ਟਾਈਮ ਮੈਂ ਕੋਸ਼ਿਸ਼ ਕਰਿਆ ਕਰੂੰ ਕਿ ਡੇਲੀ ਤੁਹਾਡੇ ਲਈ ਆਪਾਂ ਛੋਟੀ ਜਿਹੀ ਵਲੌਗਿੰਗ ਕਰਿਆ ਕਰੀਏ, ਤਾਂ ਕਿ ਤੁਹਾਨੂੰ ਸਾਡੇ ਕੰਮ ਦੀ ਜਾਣਕਾਰੀ ਮਿਲਦੀ ਰਹੇ ਹਨਾ, ਤੁਹਾਨੂੰ ਪਤਾ ਲੱਗ ਜੇ। ਤੇ ਇਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ ਜਿੱਥੇ ਅਸੀਂ ਵੀਡੀਓ ਬਣਾਉਣੀ ਆ, ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਇਹ ਸਾਡੇ ਕਾਰੀਗਰਾਂ ਦਾ ਕਾਰਖਾਨਾ ਹੈ ਜੀ। ਤਾਂ ਇੱਥੇ ਸਾਡੇ ਕਾਰੀਗਰ ਕੰਮ ਕਰਦੇ ਨੇ, ਕਿਉਂਕਿ ਆਪਣਾ ਬੁਟੀਕ ਇਹਦੇ ਫਰੰਟ ਤੇ ਆ ਬਿਲਕੁਲ ਸਾਹਮਣੇ। ਇੱਥੋਂ ਸ਼ਾਇਦ ਦਿਖਣਾ ਨਹੀਂ, ਥੋੜਾ ਸਾਈਡ ਤੇ ਆ, ਟਰਾਈ ਕਰੋ ਜੇ ਦਿਖਦਾ ਹੈ।
ਬਾਹਲੀ ਅੱਗੇ ਆ ਗਿਆ।
ਜ਼ਿਆਦਾ ਅੱਗੇ ਹੈ ਨਾ, ਹਾਂ, ਉਹ ਦਿਖਿਆ ਨਹੀਂ, ਕਿਉਂਕਿ ਥੋੜਾ ਨਾ ਐਦਾਂ ਤਿਰਛਾ ਜਿਹਾ ਏ, ਤਾਂ ਉਹ ਇੱਥੋਂ ਦਿਖਦਾ ਨਹੀਂ। ਤੇ ਕਾਰੀਗਰਾਂ ਨੂੰ ਆਪਾਂ ਇੱਥੇ ਚੁਬਾਰਾ ਰੈਂਟ ਤੇ ਲੈ ਕੇ ਦਿੱਤਾ ਹੋਇਆ ਜੀ, ਉਹ ਇੱਥੇ ਕੰਮ ਕਰਦੇ ਨੇ। ਤਾਂ ਅਸੀਂ ਇੱਥੇ ਵੀਡੀਓ ਬਣਾਉਣੇ ਆ, ਕਿਉਂਕਿ ਉਹਨਾਂ ਦਾ ਕੰਮ ਇਸ ਜਗ੍ਹਾ ਤੇ ਆ। ਜਦੋਂ ਕੋਈ ਕਸਟਮਰ ਆ ਜਾਂਦਾ ਤਾਂ ਸਾਨੂੰ ਕਾਲ ਆ ਜਾਂਦੀ ਆ ਟੇਲਰ ਦੀ, ਤਾਂ ਫਿਰ ਅਸੀਂ ਇੱਥੋਂ ਸਾਨੂੰ ਜਾਣ ਤੇ 1 ਮਿੰਟ ਵੀ ਨਹੀਂ ਲੱਗਦਾ, ਤਾਂ ਫਿਰ ਅਸੀਂ ਚਲੇ ਜਾਂਦੇ ਆ, ਉਹ ਵੀ ਹੈਂਡਲ ਕਰਦੇ ਆ। ਇੱਧਰ ਕਾਰੀਗਰਾਂ ਵਾਲਾ ਕੰਮ ਵੀ ਵੇਖਦੇ ਆ, ਕਿਉਂਕਿ ਸਾਡਾ ਕੀ ਹੁੰਦਾ, ਅਸੀਂ ਨਾ ਕੰਮ ਨੂੰ ਮਤਲਬ ਇੰਨੀ ਕੁ ਤਨਦੇਹੀ ਨਾਲ ਕਰਦੇ ਆ ਕਿ ਕੰਮ ਜਿੰਨਾ ਸਾਡੀ ਸੁਪਰਵਿਜ਼ਨ 'ਚ ਹੋਵੇ, ਸਾਡੀ ਦੇਖ ਰੇਖ 'ਚ ਹੋਵੇ, ਓਨਾ ਕੰਮ ਬੈਸਟ ਹੁੰਦਾ। ਫਿਰ ਉਸ ਕੰਮ ਦੇ ਵਿੱਚ ਨਾ ਕੋਈ ਗੜਬੜ ਹੋਣ ਦਾ ਸਵਾਲ ਪੈਦਾ ਨਹੀਂ ਹੁੰਦਾ।
ਤੇ ਇੱਕ ਮੈਥੋਂ ਭੈਣਾਂ ਪੁੱਛਦੀਆਂ ਰਹਿੰਦੀਆਂ ਨੇ ਮੇਰੇ ਬੁਟੀਕ ਦੀ ਲੋਕੇਸ਼ਨ ਜੀ। ਮੇਰੇ ਬੁਟੀਕ ਦੀ ਲੋਕੇਸ਼ਨ ਹੈਗੀ ਹੈ ਜੀ ਗਿੱਲਾਂ ਵਾਲਾ ਖੂਹ, ਤਲਵੰਡੀ ਸਾਬੋ। ਸਾਡੇ ਤਲਵੰਡੀ ਸਾਬੋ ਦੀ ਬਹੁਤ ਹੀ ਜਾਣੀ ਪਹਿਚਾਣੀ ਜਗ੍ਹਾ ਹੈ ਜੀ ਗਿੱਲਾਂ ਵਾਲਾ ਖੂਹ। ਤੇ ਗਿੱਲਾਂ ਵਾਲੇ ਖੂਹ ਤੋਂ ਜੇ ਤੁਸੀਂ ਬੱਸ ਸਟੈਂਡ ਵੱਲੋਂ ਆਉਣੇ ਹੋ ਨਾ, ਤਾਂ ਰਾਈਟ ਸਾਈਡ ਹੀ ਮੁੜਨਾ। ਤੁਸੀਂ ਜੇ ਪੁੱਛੋਗੇ ਨਾ ਵੀ ਬੁਟੀਕ ਏਰੀਆ ਕਿੱਥੇ ਆ ਗਿੱਲਾਂ ਵਾਲੇ ਖੂਹ ਕੋਲੇ, ਤਾਂ ਜਿਹੜਾ ਬੁਟੀਕ ਏਰੀਆ ਜੀ, ਇਸ ਤੇ ਸਾਰੇ ਬੁਟੀਕ ਹੀ ਨੇ ਤੇ ਉਹਨਾਂ ਦੇ ਵਿੱਚ ਹੀ ਇੱਕ ਬੁਟੀਕ ਸਾਡਾ ਹੈ ਜੀ। ਤਾਂ ਬੁਟੀਕ ਏਰੀਏ ਤੇ ਜਦੋਂ ਤੁਸੀਂ ਆਓਗੇ, ਤੁਹਾਨੂੰ ਸਾਡਾ ਸਿਰਨਾਵਾਂ ਬੁਟੀਕ ਮਤਲਬ ਦੂਰ ਤੋਂ ਦਿਖੂਗਾ। ਇੱਕ ਸਾਡੀ ਖਾਸ ਨਿਸ਼ਾਨੀ ਇਹ ਹੈ ਜੀ ਕਿ ਜਿਹੜਾ ਡਾਈ ਵਾਲਾ ਭਾਈ ਹੈ ਨਾ, ਡਾਇਰ ਸਾਡਾ, ਉਹ ਸਾਡਾ ਖੁਦ ਦਾ ਹੋਣ ਕਰਕੇ ਸਾਡੇ ਬੁਟੀਕ ਦੇ ਮੂਹਰੇ ਡਾਈ ਵਾਲੇ ਭਾਈ ਦਾ ਕਾਊਂਟਰ ਲੱਗਿਆ ਹੋਇਆ। ਉਹ ਆਵੇ ਨਹੀਂ ਆਵੇ, ਕਾਊਂਟਰ ਉੱਥੇ ਹੀ ਹੁੰਦਾ। ਸਾਡੇ ਵੈਸੇ ਤਾਂ ਬਹੁਤ ਵੱਡੇ ਵੱਡੇ ਫਲੈਕਸ ਲੱਗੇ ਨੇ, ਤੁਹਾਨੂੰ ਕਾਊਂਟਰ ਦੇਖਣ ਦੀ ਵੀ ਲੋੜ ਨਹੀਂ, ਫਲੈਕਸ ਤੋਂ ਪਤਾ ਲੱਗ ਜੂਗਾ। ਪਰ ਫਿਰ ਵੀ ਡਾਈ ਵਾਲਾ ਭਾਈ ਸਿਰਫ ਸਾਡੇ ਬੁਟੀਕ ਮੂਹਰੇ ਆ, ਇਹ ਪੱਕੀ ਨਿਸ਼ਾਨੀ ਆ। ਨੀਅਰ ਗਿੱਲਾਂ ਵਾਲਾ ਖੂਹ, ਤਲਵੰਡੀ ਸਾਬੋ। ਤੇ ਇੱਕ ਤਲਵੰਡੀ ਭਾਈ ਕਾ ਵੀ ਹੈਗਾ, ਪਰ ਜਿਹੜਾ ਸਾਡਾ ਤਲਵੰਡੀ ਸਾਬੋ ਆ, ਇਹ ਤਖਤ ਸ੍ਰੀ ਦਮਦਮਾ ਸਾਹਿਬ ਹੈ ਜੀ, ਜਿਹੜਾ ਕਿ ਬਠਿੰਡਾ ਡਿਸਟ੍ਰਿਕਟ 'ਚ ਪੈਂਦਾ ਏ। ਤੇ ਬਾਕੀ ਵਿਜ਼ਿਟ ਜ਼ਰੂਰ ਕਰਿਓ, ਮੇਰੇ ਬੁਟੀਕ ਨੂੰ ਸਪੋਰਟ ਜ਼ਰੂਰ ਕਰਿਓ। ਸਾਡਾ ਇਹ ਜਿਹੜਾ ਚੈਨਲ ਆ, ਇਹਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਓ ਜੀ, ਸਪੋਰਟ ਕਰਦੇ ਰਹੋ, ਕਿਉਂਕਿ ਤੁਹਾਡੀ ਇਸੇ ਸਪੋਰਟ ਨਾਲ ਤੁਸੀਂ ਵਿਊ ਦਿੰਦੇ ਹੋ, ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਇੱਕ ਔਰਤ ਜਦੋਂ ਬਾਹਰ ਨਿਕਲ ਕੇ ਕੰਮ ਕਰਦੀ ਹੈ ਨਾ, ਉਹਨੂੰ ਇੰਨਾ ਕੁ ਜੇ ਕੋਈ ਮੋਟੀਵੇਟ ਕਰ ਦੇ, ਇੱਕ ਥੋੜਾ ਜਿਹਾ ਵੀ ਹੌਸਲਾ ਦੇ ਦੇ ਕਿ ਭੈਣੇ ਤੁਹਾਡਾ ਕੰਮ ਬਹੁਤ ਸੋਹਣਾ ਹੈ, ਤਾਂ ਮੈਨੂੰ ਲੱਗਦਾ ਇਹ ਹੌਸਲਾ ਬੰਦੇ ਨੂੰ ਬਹੁਤ ਦੂਰ ਤੱਕ ਲੈ ਜਾਂਦਾ। ਕਿਉਂਕਿ ਹੋਰ ਹੈਲਪ ਤਾਂ ਦੇਖੋ, ਆਪਾਂ ਜਦੋਂ ਸਟਾਰਟ ਕੀਤਾ ਤਾਂ ਆਬਵੀਅਸਲੀ ਆਪਾਂ ਆਪਣੇ ਪੋਟੈਂਸ਼ੀਅਲ ਨਾਲ ਕੀਤਾ, ਹਨਾ। ਤਾਂ ਬਾਕੀ ਹੁਣ ਤੁਹਾਡੇ ਸਾਥ ਦੀ ਲੋੜ ਹੈ ਜੀ। ਬਸ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਸੂਟ ਕਸਟਮਾਈਜ਼ ਕਰਾਉਣੇ ਨੇ, ਤਾਂ ਸਾਨੂੰ ਜਸਟ ਇੱਕ ਫੋਟੋ, ਇੱਕ ਡਿਜ਼ਾਈਨ ਦਿਓ ਆਪਣਾ, ਸਾਨੂੰ ਫੈਬਰਿਕ ਦੱਸੋ, ਤੁਹਾਡਾ ਸੂਟ ਹੂਬਹੂ ਅਸੀਂ ਰੈਡੀ ਕਰਕੇ ਦੇ ਦਾਂਗੇ। ਜਿਵੇਂ ਦਾ ਡਿਜ਼ਾਈਨ ਤੁਸੀਂ ਚਾਹੋਗੇ, ਜਿਵੇਂ ਦੇ ਫੈਬਰਿਕ ਤੇ ਚਾਹੋਗੇ, ਜਿਵੇਂ ਦਾ ਤੁਸੀਂ ਕਲਰ ਚਾਹੋਗੇ, ਕਿਉਂਕਿ ਬੁਟੀਕ ਦਾ ਮਤਲਬ ਹੀ ਤੁਹਾਡੇ ਪਸੰਦ ਦੇ ਸੂਟ ਬਣਾਉਣਾ ਹੁੰਦਾ ਹੈ ਜੀ। ਸੋ ਆਰਡਰ ਕਰਿਓ ਜ਼ਰੂਰ। ਮੈਂ WhatsApp number ਆ ਜਿਹੜਾ ਮੈਂ ਸਕਰੀਨ ਦੇ ਉੱਪਰ ਦੇ ਰਹੀ ਹਾਂ, ਉਸ ਨੰਬਰ ਦੇ ਉੱਪਰ ਮੈਸੇਜ ਕਰਕੇ ਤੁਸੀਂ ਆਪਣਾ ਡਿਜ਼ਾਈਨ ਭੇਜ ਸਕਦੇ ਹੋ, ਫੈਬਰਿਕ ਦੱਸ ਸਕਦੇ ਹੋ ਤੇ ਤੁਹਾਡਾ ਸੂਟ ਬਣ ਕੇ ਪਾਰਸਲ ਦੇ ਥਰੂ ਤੁਹਾਡੇ ਘਰ ਪਹੁੰਚ ਜੂਗਾ। ਬੇਸ਼ੱਕ ਤੁਸੀਂ ਫੋਰਨ ਤੋਂ ਹੋ, ਬੇਸ਼ੱਕ ਤੁਸੀਂ ਇੰਡੀਆ 'ਚ ਕਿਤੋਂ ਵੀ ਹੋ, ਸਾਡੀ ਜਿਹੜੀ ਕੋਰੀਅਰ ਡਿਲੀਵਰੀ ਹੈ ਨਾ, ਚਾਰਜਸ ਨੇ ਉਹ ਐਕਸਟਰਾ ਹੀ ਹੁੰਦੇ ਨੇ ਹਰ ਵਾਰ, ਤੇ ਤੁਹਾਨੂੰ ਅਸੀਂ ਹਰ ਜਗ੍ਹਾ ਕੋਰੀਅਰ ਭੇਜਾਂਗੇ ਜਿੱਥੇ ਵੀ ਤੁਸੀਂ ਹੈਗੇ ਹੋ। So thank you so much. ਐਦਾਂ ਹੀ ਪਿਆਰ ਬਣਾਈ ਰੱਖਿਓ, ਸਾਥ ਦੇਈ ਰੱਖਿਓ ਸਾਡਾ। Thank you ਜੀ।